ਓ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਹਰਿਆਣਾ ਵਿੱਚ ਹੋਣ ਵਾਲੀਆਂ ਚੋਣਾਂ ਦਾ ਬੜੇ ਹੀ ਚਿਰਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਅਖੀਰ ਵਿਧਾਨ ਸਭਾ ਚੋਣਾਂ ਹੋ ਵੀ ਗਈਆਂ ਤੇ 8 ਅਕਤੂਬਰ ਨੂੰ ਨਤੀਜਾ ਵੀ ਆ ਗਿਆ। ਹਰਿਆਣਾ ਇੱਕ ਛੋਟੀ ਜਿਹੀ ਸਟੇਟ ਅਤੇ ਸਾਲਾਂ ਬੱਧੀ, ਮਹੀਨਿਆਂ ਬੱਧੀ ਚੋਣਾਂ ਦੀ ਉਡੀਕ ਕਰਨੀ ਸ਼ਾਇਦ ਗੱਲ ਹਜ਼ਮ ਨਾ ਹੋਵੇ। ਕਿਉਂ, ਅੱਜ ਇਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਇਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਜਿਹੜੀ ਪਾਰਟੀ ਹਰਿਆਣੇ ਵਿੱਚ ਜਿੱਤੀ ਹੈ, ਉਸ ਦੀ ਇਸ ਜਿੱਤ ਦੇ ਪੰਜਾਬ ਲਈ ਕੀ ਮਾਇਨੇ ਹਨ, ਉੱਤਰੀ ਭਾਰਤ ਵਿੱਚ ਕੇਂਦਰ ਦੀ ਰਾਜਨੀਤੀ ਦੇ ਉੱਪਰ ਇਸ ਦਾ ਕੀ ਪ੍ਰਭਾਵ ਪਵੇਗਾ। ਅੱਜ ਇਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਹਰਿਆਣਾ ਦੀਆਂ ਚੋਣਾਂ ਇੰਨੀਆਂ ਅਹਿਮ ਕਿਉਂ ਸਨ। ਕਾਂਗਰਸ ਦੀ ਅਗਵਾਈ ਵਾਲਾ ਇੰਡੀਆ ਅਲਾਇੰਸ ਪਿਛਲੇ 3-4 ਸਾਲਾਂ ਤੋਂ ਲਗਾਤਾਰ BJP ਦੇ ਖਿਲਾਫ ਆਪਣੀਆਂ ਰਾਜਨੀਤਿਕ ਮੁਹਿੰਮਾਂ ਚਾਲਾਂ ਚੱਲ ਰਿਹਾ ਸੀ। ਜਿੰਨੇ ਵੀ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਚੱਲ ਰਹੇ ਸਨ, ਉਹਨਾਂ ਸਾਰਿਆਂ ਦੀ ਧੁਰੀ ਹਰਿਆਣਾ ਹੀ ਸੀ। ਜਿਵੇਂ CAA ਦੇ ਖਿਲਾਫ ਸ਼ਹੀਨ ਬਾਗ ਧਰਨਾ, ਖੇਤੀ ਕਾਨੂੰਨਾਂ ਦੇ ਖਿਲਾਫ ਫਾਰਮਰ ਐਜੀਟੇਸ਼ਨ ਅਤੇ ਫਿਰ ਮਹਿਲਾ ਰੈਸਲਰ ਦਾ ਧਰਨਾ, ਯੌਨ ਸ਼ੋਸ਼ਣ ਦਾ ਇਲਜ਼ਾਮ ਲਗਾ ਕੇ ਉਹਨਾਂ ਨੇ ਜੋ ਧਰਨਾ ਦਿੱਤਾ ਸੀ, ਇਹ ਸਾਰੇ ਤਕਰੀਬਨ ਕਹਿੰਦੇ ਹਨ ਕਿ ਪਿੱਛੋਂ ਕਾਂਗਰਸ ਦੁਆਰਾ ਹੀ ਪ੍ਰਯੋਜਿਤ ਸਨ। ਦੋਸਤੋ, ਨਵੀਂ ਸੰਸਦ ਦੇ ਉਦਘਾਟਨ ਵਾਲੇ ਦਿਨ ਜੋ ਕੁਝ ਹੋਇਆ, ਭਾਰਤ ਹੀ ਨਹੀਂ ਸਾਰੀ ਦੁਨੀਆ ਨੇ ਵੇਖਿਆ ਸੀ। ਇੱਕ ਮਾਣਮੱਤੇ ਦਿਨ ਨੂੰ ਕਿਸੇ ਹੋਰ ਹੀ ਰੂਪ ਵਿੱਚ ਬਦਲ ਦਿੱਤਾ ਗਿਆ ਸੀ ਉਸ ਐਜੀਟੇਸ਼ਨ ਦੇ ਦੌਰਾਨ। ਮਤਲਬ ਇਹਨਾਂ ਅੰਦੋਲਨਾਂ ਦੇ ਨਾਂ ਤੇ BJP, ਖਾਸ ਕਰਕੇ ਭਾਜਪਾ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਲੋਕਪ੍ਰਿਯਤਾ, ਉਹਨਾਂ ਦੀ ਛਵੀ ਨੂੰ ਨੁਕਸਾਨ ਪਹੁੰਚਾਉਣਾ ਇਹਨਾਂ ਅੰਦੋਲਨਾਂ ਦਾ ਮੁੱਖ ਮਕਸਦ ਸੀ। ਉਹ ਆਪਣੇ ਮਕਸਦ ਵਿੱਚ ਕਿੰਨੇ ਕੁ ਕਾਮਯਾਬ ਹੋਏ, ਇਸ ਦਾ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਪਤਾ ਲੱਗ ਹੀ ਗਿਆ। BJP ਜੋ 400 ਦੇ ਕਰੀਬ ਸੀਟਾਂ ਆਉਣ ਦਾ ਦਾਅਵਾ ਕਰਦੀ ਸੀ, ਉਹ ਉਨੀਆਂ ਸੀਟਾਂ ਪ੍ਰਾਪਤ ਕਰਨ ਵਿੱਚ ਕਾਮਯਾਬ ਨਾ ਰਹੀ। ਦੋਸਤੋ, ਇਹਨਾਂ ਸਾਰੇ ਅੰਦੋਲਨਾਂ ਦਾ ਖੇਤਾ ਅਤੇ ਬਹੁਤਾ ਪ੍ਰਭਾਵ ਪੰਜਾਬ ਅਤੇ ਹਰਿਆਣਾ ਵਿੱਚ ਹੀ ਸੀ। ਪਰ ਦੋਸਤੋ, ਲੋਕ ਸਭਾ ਚੋਣਾਂ ਵਿੱਚ ਕਾਂਗਰਸ ਕਲੀਨ ਸਵੀਪ ਨਾ ਕਰ ਸਕੀ। ਪੰਜਾਬ ਵਿੱਚ ਠੀਕ ਠਾਕ ਸੀਟਾਂ ਪ੍ਰਾਪਤ ਕਰ ਲਈਆਂ ਤੇ ਹਰਿਆਣਾ ਵਿੱਚ ਲਗਭਗ 50% ਸੀਟਾਂ।
ਬਸ ਰਲਿਆ ਮਿਲਿਆ ਹੀ ਇਸ ਨੂੰ ਕਹਿ ਸਕਦੇ ਹਾਂ ਕਿ ਇਸ ਦਾ ਨਤੀਜਾ ਨਿਕਲਿਆ, ਜਦੋਂ ਕਿ ਹਰਿਆਣਾ ਪੰਜਾਬ ਦੀਆਂ ਇਹ 90% ਸੀਟਾਂ ਉੱਪਰ ਕਿਹਾ ਜਾ ਸਕਦਾ ਸੀ ਕਿ ਇਹਨਾਂ ਅੰਦੋਲਨਾਂ ਦਾ ਪ੍ਰਭਾਵ ਸੀ ਅਤੇ ਉਹ ਸਾਰੀਆਂ ਕਾਂਗਰਸ ਦੇ ਹਿੱਸੇ ਹੀ ਜਾਣੀਆਂ ਚਾਹੀਦੀਆਂ ਸਨ, ਪਰ ਇੰਜ ਹੋਇਆ ਨਾ। ਦੋਸਤੋ, ਲੋਕ ਸਭਾ ਚੋਣਾਂ ਹੋਣ ਤੋਂ ਬਾਅਦ ਵੀ ਸ਼ੰਭੂ ਬਾਰਡਰ ਤੇ ਫਾਰਮਰ ਦੇ ਦੋ ਸਮੂਹ, ਹਾਂਜੀ, ਉਹਨਾਂ ਦੇ ਦੋ ਸੰਗਠਨ ਧਰਨੇ ਤੇ ਡਟੇ ਰਹੇ, ਤਾਂ ਜੋ ਕਿ ਉਹਨਾਂ ਦੇ ਧਰਨਿਆਂ ਦਾ ਹਰਿਆਣਾ ਵਿਧਾਨ ਸਭਾ ਚੋਣਾਂ ਤੱਕ ਪੂਰਾ ਅਸਰ ਰਹੇ, ਜਨਤਾ ਵਿੱਚ ਇਹ ਛਵੀ ਪ੍ਰਚਾਰਿਤ ਕੀਤੀ ਜਾ ਸਕੇ ਕਿ BJP anti farmer ਹੈ, ਇਹ ਇੰਪ੍ਰੈਸ਼ਨ ਲੋਕਾਂ ਵਿੱਚ ਬਣਿਆ ਰਹੇ। ਇਸੇ ਲਈ ਉਹ ਲਗਾਤਾਰ ਧਰਨਿਆਂ ਉੱਪਰ ਡਟੇ ਹੋਏ ਸਨ। ਦੋਸਤੋ, ਇਹਨਾਂ 3-4 ਸਾਲਾਂ ਤੋਂ ਲਗਾਤਾਰ ਕ੍ਰਮਵਾਰ ਚੱਲੇ ਆ ਰਹੇ ਇਹਨਾਂ ਅੰਦੋਲਨਾਂ ਧਰਨਿਆਂ ਦਾ ਲਿਟਮਸ ਟੈਸਟ ਸੀ ਇਹ ਹਰਿਆਣੇ ਦੀਆਂ ਚੋਣਾਂ। ਇਹਨਾਂ ਚੋਣਾਂ ਤੋਂ ਬਾਅਦ ਹੀ ਤੈਅ ਹੋਣਾ ਸੀ ਕਿ ਫਾਰਮਰ ਐਜੀਟੇਸ਼ਨ ਦਾ ਕਾਰਡ ਅੱਗੇ ਪੰਜਾਬ ਵਿਧਾਨ ਸਭਾ ਚੋਣਾਂ ਤੱਕ ਖੇਡਿਆ ਜਾਵੇਗਾ ਜਾਂ ਨਹੀਂ। ਦੋਸਤੋ, ਹੁਣ ਹਰਿਆਣਾ ਵਿੱਚ ਚੋਣ ਨਤੀਜੇ ਆ ਗਏ ਹਨ। ਸ਼ੁਰੂਆਤੀ ਦੌਰ ਵਿੱਚ ਕਾਂਗਰਸ 50 ਤੋਂ ਵੱਧ ਸੀਟਾਂ ਦੇ ਉੱਪਰ ਅੱਗੇ ਚੱਲ ਰਹੀ ਸੀ ਚੁਣਾਵੀ ਰੁਝਾਨਾਂ ਵਿੱਚ। ਦੋਸਤੋ, 11 ਵਜੇ ਵਜੇ ਰੁਝਾਨ ਬਿਲਕੁਲ ਇਸ ਦੇ ਉਲਟ ਹੋ ਗਿਆ। ਸ਼ੁਰੂਆਤੀ ਦੌਰ ਵਿੱਚ ਜਦੋਂ ਕਾਂਗਰਸ ਅੱਗੇ ਸੀ, ਉਸ ਤੋਂ ਬਾਅਦ ਜਦੋਂ 11 ਵਜੇ ਇਹ ਚੋਣ ਰੁਝਾਨ ਆਏ ਤਾਂ ਭਾਜਪਾ ਤਕਰੀਬਨ 50 ਦੇ ਕਰੀਬ ਸੀਟਾਂ ਦੇ ਅੱਗੇ ਸੀ ਅਤੇ ਕਾਂਗਰਸ 33 ਕੁ ਸੀਟਾਂ ਤੇ ਸਿਮਟ ਕੇ ਰਹਿ ਗਈ ਲੱਗਦੀ ਸੀ। ਅਖੀਰ ਤੱਕ BJP ਨੇ ਆਪਣੀ ਇਹ ਲੀਡ ਬਰਕਰਾਰ ਰੱਖੀ। ਭਾਜਪਾ ਹਰਿਆਣਾ ਵਿੱਚ ਲਗਾਤਾਰ ਤੀਜੀ ਵਾਰ ਜਿੱਤ ਪ੍ਰਾਪਤ ਕਰਨ ਵਿੱਚ ਕਾਮਯਾਬ ਰਹੀ। ਭਾਜਪਾ ਦੀਆਂ ਸੀਟਾਂ ਵੀ ਪਹਿਲੇ ਦੇ ਮੁਕਾਬਲੇ ਵੱਧ ਗਈਆਂ। ਇਸ ਵਾਰ BJP ਇਕੱਲੇ ਹੀ ਸਰਕਾਰ ਬਣਾਉਣ ਵਿੱਚ ਕਾਮਯਾਬ ਹੋ ਗਈ, ਜਦੋਂ ਕਿ ਟੀਵੀ ਚੈਨਲਾਂ ਉੱਪਰ ਇਹ ਲਗਾਤਾਰ ਪ੍ਰਚਾਰਿਆ ਜਾ ਰਿਹਾ ਸੀ ਕਿ ਹਰਿਆਣਾ ਵਿੱਚ ਕਾਂਗਰਸ, ਹਾਂਜੀ, ਕਾਂਗਰਸ ਜਿੱਤ ਰਹੀ ਹੈ ਅਤੇ BJP ਬੁਰੀ ਤਰ੍ਹਾਂ ਹਾਰ ਰਹੀ ਹੈ, ਕਾਂਗਰਸ ਵੱਡੀ ਮੈਜੋਰਟੀ ਨਾਲ ਸਰਕਾਰ ਬਣਾਵੇਗੀ। ਕਾਰਨ ਹਰਿਆਣਾ ਵਿੱਚ 24% ਦੇ ਕਰੀਬ ਵੋਟਰ ਹਨ ਜਾਟ। ਮੀਡੀਆ ਦਾ ਮੰਨਣਾ ਸੀ ਕਿ ਸਾਰਾ ਜਾਟ ਵੋਟਰ ਕਾਂਗਰਸ ਨੂੰ ਹੀ ਵੋਟ ਪਾਵੇਗਾ, ਕਿਉਂਕਿ ਬੜੇ ਸਮਿਆਂ ਤੋਂ ਕਿਸਾਨ ਅੰਦੋਲਨ ਚੱਲ ਰਹੇ ਸਨ। ਇਸੇ ਕਰਕੇ ਜਾਟ, ਹਰਿਆਣਾ ਦੇ ਜਾਟ, ਉਹ BJP ਨੂੰ ਕਿਸੇ ਵੀ ਤਰ੍ਹਾਂ ਵੋਟ ਨਹੀਂ ਪਾਉਣਗੇ। ਇਸ ਤੋਂ ਇਲਾਵਾ ਮੁਸਲਮਾਨ, ਉਹਨਾਂ ਦੇ ਇੱਕ ਮੁਸ਼ਤ ਵੋਟ 7-8% ਉਹ ਕਾਂਗਰਸ ਵੱਲ ਹੀ ਜਾਣਗੇ। ਰਾਹੁਲ ਗਾਂਧੀ ਨੇ SC card, ਦਲਿਤ ਕਾਰਡ ਵੀ ਬੜਾ ਖੇਡਿਆ ਸੀ ਇਹਨਾਂ ਚੋਣਾਂ ਦੌਰਾਨ। ਕਾਂਗਰਸ ਨੂੰ ਉਮੀਦ ਸੀ ਕਿ 10-12% ਦਲਿਤ ਵੋਟਰ ਉਹ ਵੀ ਸਾਰੇ ਕਾਂਗਰਸ ਨੂੰ ਹੀ ਪੈ ਜਾਣਗੇ, ਕਿਉਂਕਿ ਉਹ ਸੰਵਿਧਾਨ ਬਚਾਉਣ ਦਾ ਇਹ ਨਾਅਰਾ, ਇਹ ਦੁਸ਼ਪ੍ਰਚਾਰ ਲਗਾਤਾਰ ਕਰਦੇ ਹੀ ਰਹੇ ਸਨ। ਬਾਕੀ ਸਮਾਜ, ਬਾਕੀ ਕਾਸਟਾਂ ਵਿੱਚ ਤਾਂ ਕਾਂਗਰਸ ਦੇ ਵੋਟਰ ਹਨ ਹੀ, ਸਮਰਥਕ ਵੀ ਹਨ। ਕੁੱਲ ਮਿਲਾ ਕੇ ਹਰਿਆਣੇ ਵਿੱਚ ਕਾਂਗਰਸ 45 ਤੋਂ 50% ਵੋਟਾਂ ਪ੍ਰਾਪਤ ਕਰਨ ਦਾ ਗਣਿਤ ਬਣਾਈ ਬੈਠੀ ਸੀ, ਪਰ ਇਹ ਕਾਸਟ ਫੈਕਟਰ ਬਹੁਤਾ ਕੰਮ ਨਹੀਂ ਕੀਤਾ ਲੱਗਦਾ ਇਸ ਵਾਰ ਹਰਿਆਣਾ ਦੀਆਂ ਚੋਣਾਂ ਵਿੱਚ। ਹਰਿਆਣਾ ਵਿੱਚ ਬੇਸ਼ੱਕ 24% ਜਾਟ ਹਨ, ਪਰ ਕੀ ਉਹਨਾਂ ਦਾ ਰਿਪਰੈਜ਼ੈਂਟੇਟਿਵ ਸਿਰਫ ਕਾਂਗਰਸ ਦਾ ਕਿਸੇ ਵੇਲੇ ਦਾ CM ਰਿਹਾ ਭੁਪਿੰਦਰ ਹੁੱਡਾ? ਇਹ ਗੱਲ ਹਜ਼ਮ ਨਹੀਂ ਹੁੰਦੀ। JJP ਹੋਵੇ ਜਾਂ INLD, ਇਹਨਾਂ ਵਿੱਚ ਵੀ ਤਾਂ ਨੇਤਾ ਅਤੇ ਵਰਕਰ ਉਹ ਵੀ ਤਾਂ ਬਹੁਤੇ ਜਾਟ ਹੀ ਹਨ। ਬਾਕੀ ਯਾਦ ਰੱਖੋ, ਜਾਟ ਸਮਾਜ ਕਿਸੇ ਵੀ ਤਰ੍ਹਾਂ ਬਾਕੀਆਂ ਨਾਲੋਂ ਘੱਟ ਦੇਸ਼ ਭਗਤ ਨਹੀਂ ਹੈ। ਬੰਗਲਾਦੇਸ਼ ਵਿੱਚ ਜੋ ਹੋਇਆ ਸਾਰੀ ਦੁਨੀਆ ਨੇ ਵੇਖਿਆ ਹੈ, ਖਾਸ ਕਰ ਭਾਰਤ।
ਅਤੇ ਉੱਤਰੀ ਭਾਰਤ ਨੇ ਵੀ। ਵਿਦੇਸ਼ੀ ਸਾਜ਼ਿਸ਼ਾਂ, ਰਾਹੁਲ ਗਾਂਧੀ ਦਾ ਵਿਦੇਸ਼ਾਂ ਵਿੱਚ ਜਾ ਕੇ ਦੇਸ਼ ਵਿਰੋਧੀ ਲੋਕਾਂ ਨੂੰ ਮਿਲਣਾ, ਜੀਓ ਸੋਰਸ ਵਰਗੇ ਉਹਨਾਂ ਦੇ ਨੈਟਵਰਕ ਦੇ ਲੋਕਾਂ ਨਾਲ ਜਾ ਕੇ ਮਿਲਣਾ, ਜੋ ਕੁਝ ਹੋ ਰਿਹਾ ਹੈ ਕਿ ਜਾਟ ਸਮਾਜ ਦੇ ਲੋਕ ਇਹ ਨਹੀਂ ਸਮਝਦੇ। ਜਾਟ ਸਮਾਜ ਦੇ ਲੋਕ ਵੀ ਹਾਈਲੀ ਐਜੂਕੇਟਿਡ ਹਨ। ਫੌਜ ਅਤੇ ਹੋਰ ਅਦਾਰਿਆਂ ਵਿੱਚ ਉਹ ਲੋਕ ਕੰਮ ਕਰਦੇ ਹਨ, ਚੰਗੀ ਸਮਝ ਦੇ ਮਾਲਕ ਹਨ। ਉਹ ਮਾਇਆਵਤੀ ਦੇ ਬਾਕੀ ਸਮਾਜ ਵਾਂਗੂ ਅੱਖਾਂ ਮੀਚ ਕੇ ਵੋਟ ਨਹੀਂ ਕਰਦੇ, ਸਗੋਂ ਦਿਮਾਗ ਦਾ ਵੀ ਇਸਤੇਮਾਲ ਕਰਦੇ ਹਨ ਵੋਟ ਪਾਉਣ ਲੱਗੇ। ਇਸੇ ਕਰਕੇ ਹੀ BJP ਹਰਿਆਣੇ ਵਿੱਚ ਫੇਰ ਸਰਕਾਰ ਬਣਾਉਣ ਵਿੱਚ ਕਾਮਯਾਬ ਰਹੀ ਹੈ। ਇਸ ਵਿੱਚ ਵੱਡਾ ਯੋਗਦਾਨ, ਜੀ ਹਾਂ, ਵੱਡਾ ਯੋਗਦਾਨ ਜਾਟ ਵੋਟਰਾਂ ਦਾ ਵੀ ਹੈ। ਹਾਂ, ਮੁਸਲਮਾਨਾਂ ਦੇ ਵੋਟ ਅਤੇ ਕੁਝ ਹੱਦ ਤੱਕ 60% ਵੋਟ ਦਲਿਤਾਂ ਦੇ ਉਹ ਕਾਂਗਰਸ ਨੂੰ ਪੈ ਗਏ ਹੋਣਗੇ, ਪਰ ਬਾਕੀ ਸਮਾਜ ਕਾਂਗਰਸ ਦੇ ਦੇਸ਼ ਵਿਰੋਧੀ, ਸਮਾਜ ਵਿਰੋਧੀ ਏਜੰਡੇ ਦੇ ਖਿਲਾਫ ਇਕਜੁੱਟ ਹੋ ਕੇ ਖੜ੍ਹਾ ਹੋ ਗਿਆ ਲੱਗਦਾ ਹੈ ਹਰਿਆਣੇ ਵਿੱਚ। ਨਹੀਂ ਤਾਂ 10 ਸਾਲਾਂ ਦੀ ਐਂਟੀ ਇਨਕੰਬੈਂਸੀ BJP ਦੀ ਹਾਲਤ ਤਾਂ ਪਤਲੀ ਹੋ ਜਾਣੀ ਚਾਹੀਦੀ ਸੀ, ਪਰ ਹੋਇਆ ਇਸ ਦੇ ਉਲਟ। ਚਲੋ ਦੋਸਤੋ, ਇਹ ਤਾਂ ਹੋਇਆ ਹਰਿਆਣੇ ਵਿੱਚ BJP ਦੀ ਜਿੱਤ ਅਤੇ ਚੋਣ ਨਤੀਜਿਆਂ ਦਾ ਵਿਸ਼ਲੇਸ਼ਣ। ਪਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ 'ਤੇ ਇਸ ਦਾ ਕੀ ਅਸਰ ਹੋਵੇਗਾ? ਪੰਜਾਬ ਲਈ ਹਰਿਆਣੇ ਵਿੱਚ BJP ਦੀ ਜਿੱਤ ਦੇ ਕੀ ਮਾਇਨੇ ਹਨ? ਇਸ ਦਾ ਜਵਾਬ ਹੈ ਦੋਸਤੋ, ਹਰਿਆਣੇ ਵਿੱਚ BJP ਦੀ ਜਿੱਤ ਨਹੀਂ, ਸਗੋਂ ਕਾਂਗਰਸ ਦੀ ਹਾਰ ਪੰਜਾਬ ਲਈ ਮਾਇਨੇ ਰੱਖਦੀ ਹੈ। ਕਿਉਂ? ਆਜੋ ਸਮਝਦੇ ਹਾਂ। ਦੋਸਤੋ, ਹਰਿਆਣਾ ਕਾਂਗਰਸ ਦੇ ਨੇਤਾਵਾਂ ਦੇ ਬਿਆਨ ਯਾਦ ਕਰੋ ਜੋ ਉਹਨਾਂ ਨੇ ਚੋਣਾਂ ਵੇਲੇ ਦਿੱਤੇ ਸਨ। ਉਹ ਕਹਿ ਰਹੇ ਸਨ ਕਿ ਪੰਧੇਰ ਅਤੇ ਡੱਲੇਵਾਲ ਨੂੰ, ਉਹਨਾਂ ਦੇ ਸੰਗਠਨਾਂ ਨੂੰ, ਕਿਸਾਨ ਸੰਗਠਨਾਂ ਨੂੰ ਉਹ ਸ਼ੰਭੂ ਬਾਰਡਰ ਤੇ ਰੋਕ ਨਹੀਂ ਸਕਦੇ, ਉਹ ਉਹਨਾਂ ਨੂੰ ਦਿੱਲੀ ਜਾਣ ਦੇਣਗੇ ਜੇ ਹਰਿਆਣਾ ਵਿੱਚ ਉਹਨਾਂ ਦੀ ਕਾਂਗਰਸ ਸਰਕਾਰ ਬਣ ਗਈ। ਇੰਜ ਉਹ ਕਿਸਾਨ ਅੰਦੋਲਨਕਾਰੀਆਂ ਨੂੰ ਦਿੱਲੀ ਘੇਰਨ ਲਈ ਖੁੱਲ੍ਹਾ ਰਸਤਾ ਦੇਣ ਦੀ ਤਿਆਰੀ ਵਿੱਚ ਸਨ। ਜਰਾ ਸੋਚੋ ਦੋਸਤੋ, ਇਸ ਵਿੱਚ 80-90% ਕੌਣ ਹੋਣਗੇ? ਪੰਜਾਬ ਦੇ ਕਿਸਾਨ, ਪੰਜਾਬ ਦੇ ਨੌਜਵਾਨ। ਉਹ ਦਿੱਲੀ ਜਾ ਕੇ ਪਹਿਲਾਂ ਵਾਂਗੂ ਜੋ ਲਾਲ ਕਿਲ੍ਹੇ 'ਤੇ ਹੋਇਆ ਸੀ ਉਸ ਨੂੰ ਹੀ ਦੁਹਰਾਉਣਗੇ ਨਾ, ਉਹੋ ਜਿਹੇ ਹਾਲਾਤ ਬਣਾ ਦੇਣਗੇ। ਫੇਰ ਕੀ ਹੁੰਦਾ ਦੋਸਤੋ? ਸਰਕਾਰ ਇਸ ਵਾਰ ਵੀ ਕਾਰਵਾਈ ਨਾ ਕਰਦੀ? ਨਹੀਂ, ਉਹ ਕਾਰਵਾਈ ਕਰੇਗੀ, ਕਿਉਂਕਿ ਪਿਛਲੀ ਵਾਰ 2024 ਦੀਆਂ ਲੋਕ ਸਭਾ ਚੋਣਾਂ ਸਾਹਮਣੇ ਸਨ, ਚੋਣਾਂ ਵਿੱਚ ਹਾਰ ਦਾ ਡਰ ਸੀ। ਹੁਣ ਉਹ ਚੋਣਾਂ ਹੋ ਚੁੱਕੀਆਂ ਹਨ। ਜਦੋਂ ਇਹ ਸਰਕਾਰੀ ਕਾਰਵਾਈ ਹੁੰਦੀ ਤਾਂ ਦੋਹਾਂ ਪਾਸਿਆਂ ਤੋਂ ਬਲ ਪ੍ਰਯੋਗ ਹੋਣਾ ਸੀ। ਸਾਡੇ ਪੰਜਾਬੀ ਹੀ ਮਰਦੇ ਨਾ ਜਾਂ ਪੰਜਾਬੀ ਹੀ ਜ਼ਖਮੀ ਹੁੰਦੇ। ਕਿਸਾਨ ਬਹੁਤੇ ਦਸਤਾਰਾਂ ਵਾਲੇ, ਪੱਗਾਂ ਵਾਲੇ ਹਨ। ਇੱਕ ਬਾਣਾ ਸਿੱਖੀ ਬਾਣਾ, ਉਸ ਦਾ ਗਲਤ ਸੰਦੇਸ਼ ਜਾਂਦਾ ਨਾ ਪੂਰੇ ਭਾਰਤ ਵਿੱਚ। ਕਾਂਗਰਸ ਉਹ ਫਾਇਦੇ ਵਿੱਚ ਰਹਿੰਦੀ। 84 ਦੇ ਦੰਗਿਆਂ ਵਾਲੀ ਕਾਂਗਰਸ ਆਪਣੇ ਆਪ ਨੂੰ ਸਿੱਖਾਂ ਦਾ, ਕਿਸਾਨ ਸੰਗਠਨਾਂ ਰਾਹੀਂ ਸਿੱਖ ਕੌਮ ਦਾ ਫਿਰ ਤੋਂ ਸਕਾ ਬਣਾ ਕੇ ਆਪਣੇ ਪੂਰੇ ਸਮਾਜ ਮੂਹਰੇ ਪੇਸ਼ ਕਰਦੀ। ਇੰਜ ਉਹ BJP ਨੂੰ ਬਦਨਾਮ ਕਰਦੀ ਅਤੇ ਐਂਟੀ ਸਿੱਖ ਅਤੇ ਐਂਟੀ ਕਿਸਾਨ ਸਾਬਤ ਕਰਦੀ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਨੂੰ BJP ਦਾ ਕਿਸੇ ਵੇਲੇ ਦਾ ਭਾਈਵਾਲ ਕਹਿ ਕੇ ਉਹ ਉਸ ਨੂੰ ਖੁੱਡੇ ਲਾਈਨ ਲਾਉਂਦੀ। ਇੰਜ ਦੋਸਤੋ, ਭਵਿੱਖ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨੇ ਕਿਸਾਨ ਕਾਰਡ ਇਹ ਖੇਡਣਾ ਹੀ ਖੇਡਣਾ ਸੀ ਸਰਕਾਰ ਬਣਾਉਣ ਲਈ। ਪਰ ਹੁਣ ਹਰਿਆਣੇ ਵਿੱਚ ਜੋ ਹਸ਼ਰ ਹੋਇਆ ਹੈ, ਮੁੜ ਕੇ BJP ਸਰਕਾਰ ਆ ਗਈ, ਇਸ ਤੋਂ ਲੱਗਦਾ ਹੈ ਕਿ ਇਸ ਦੀ ਸੰਭਾਵਨਾ ਹੁਣ ਘੱਟ ਹੈ।
ਸ਼ਾਇਦ ਹਰਿਆਣੇ ਵਿੱਚ ਕਾਂਗਰਸ ਦਾ ਜੋ ਹਸ਼ਰ ਹੋਇਆ ਹੈ, ਉਸ ਤੋਂ ਬਾਅਦ ਇਸ ਨੂੰ ਠੱਲ੍ਹ ਹੀ ਪੈ ਜਾਵੇ। ਬਾਕੀ ਜੇ ਹਰਿਆਣੇ ਵਿੱਚ ਕਾਂਗਰਸ ਸਰਕਾਰ ਆ ਜਾਂਦੀ ਤਾਂ ਇਸ ਦਾ ਪ੍ਰਯੋਗ ਪੰਜਾਬ ਵਿੱਚ ਵੀ ਕਾਂਗਰਸ ਨੇ ਕਰਨਾ ਹੀ ਸੀ। ਆਪਣੇ ਸੰਗਠਨਾਂ ਰਾਹੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਗਲ ਵਿੱਚ ਗੁੱਠਾ ਦੇ ਕੇ ਉਸ ਨੂੰ ਵੀ ਐਂਟੀ ਫਾਰਮਰ, ਐਂਟੀ ਸਿੱਖ ਅਤੇ ਕਾਨੂੰਨ ਵਿਵਸਥਾ ਦੇ ਮੋਰਚੇ 'ਤੇ ਫੇਲ ਸਾਬਤ ਕਰਨਾ ਸੀ ਕਾਂਗਰਸ ਨੇ। ਹੁਣ ਇਹ ਕਾਰਡ ਖੇਡਣਾ ਥੋੜ੍ਹਾ ਮੁਸ਼ਕਿਲ ਹੋਵੇਗਾ, ਕਿਉਂਕਿ ਹਰਿਆਣੇ ਵਿੱਚ ਇਹ ਕਾਰਡ ਚੱਲਿਆ ਹੀ ਨਹੀਂ। ਚੰਗਾ ਹੈ ਦੋਸਤੋ, ਪੰਜਾਬ ਭਵਿੱਖ ਵਿੱਚ ਜੋ ਅਸ਼ਾਂਤੀ ਹੋਣੀ ਸੀ ਉਸ ਦੌਰ ਤੋਂ ਬਚ ਗਿਆ ਹੈ। ਦੋਸਤੋ, ਪੰਜਾਬ ਵਿੱਚ ਕੋਈ ਵੀ ਪਾਰਟੀ ਸੱਤਾ ਵਿੱਚ ਆਵੇ, ਭਾਵੇਂ ਉਹ ਬਲੂ ਸਟਾਰ ਵਾਲੀ 84 ਦੇ ਦੰਗਿਆਂ ਵਾਲੀ ਕਾਂਗਰਸ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ ਜਾਂ ਭਾਰਤੀ ਜਨਤਾ ਪਾਰਟੀ, ਪਰ ਸੱਤਾ ਲਈ ਪੰਜਾਬ ਦਾ ਮਾਹੌਲ ਖਰਾਬ ਕਰਨਾ, ਨਫ਼ਰਤ ਭਰਨਾ ਸਮਾਜ ਵਿੱਚ, ਇਹ ਹੋਣਾ ਬਹੁਤ ਹੀ ਮਾੜੀ ਗੱਲ ਹੈ। ਦੋਸਤੋ, ਪੰਜਾਬ ਵਿੱਚ ਲੱਗਦੇ ਨਿੱਤ ਧਰਨੇ ਅਤੇ ਨਸ਼ਿਆਂ ਅਤੇ ਨਫ਼ਰਤਾਂ ਨੇ ਵੈਸੇ ਹੀ ਪੰਜਾਬ ਦਾ ਬੁਰਾ ਹਾਲ ਕੀਤਾ ਹੋਇਆ ਹੈ। ਪੰਜਾਬ ਦੀ ਇਕੋਨਮੀ ਕਿੱਧਰ ਜਾ ਰਹੀ ਹੈ ਸਭ ਨੂੰ ਪਤਾ ਹੈ। ਕਰਜ਼ਾ ਲੈ ਕੇ ਸਰਕਾਰਾਂ ਚੱਲ ਰਹੀਆਂ ਹਨ। ਸਾਡੇ ਨੇਤਾ ਡਿਵਾਈਡ ਐਂਡ ਰੂਲ ਦੇ ਸਿਰ 'ਤੇ ਹੀ ਜ਼ਿਆਦਾਤਰ ਚੋਣਾਂ ਜਿੱਤਦੇ ਰਹੇ ਹਨ ਹੁਣ ਤੱਕ ਪੰਜਾਬ ਵਿੱਚ। ਸ਼ਾਇਦ ਹਰਿਆਣਾ ਵਿੱਚ ਕਾਂਗਰਸ ਦੀ ਹਾਰ ਤੋਂ ਬਾਅਦ ਇਹ ਪ੍ਰਯੋਗ ਪੰਜਾਬ ਵਿੱਚ ਉਸ ਲੈਵਲ 'ਤੇ ਨਾ ਹੋਵੇ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਕਾਂਗਰਸ ਦੀ ਹਾਰ ਹਰਿਆਣੇ ਵਿੱਚ ਕੀ ਪੰਜਾਬ ਲਈ ਫਾਇਦੇਮੰਦ ਰਹੇਗੀ? ਕਿਉਂਕਿ BJP ਦੀ ਜਿੱਤ ਦਾ ਪੰਜਾਬ 'ਤੇ ਬਹੁਤਾ ਅਸਰ ਹੀ ਨਹੀਂ ਹੋਣਾ ਸੀ। ਕਿਉਂਕਿ ਪੰਜਾਬ ਦਾ ਹਿੰਦੂ ਕਾਂਗਰਸ, ਆਮ ਆਦਮੀ ਪਾਰਟੀ ਅਤੇ ਕਮਿਊਨਿਸਟ ਇਹਨਾਂ ਦੇ ਹੀ ਸ਼ਿਕੰਜੇ ਵਿੱਚ ਫਸਿਆ ਹੋਇਆ ਹੈ ਬਹੁਤਾ। ਇਸੇ ਕਰਕੇ ਲੋਕ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਇੱਕ ਵੀ ਸੀਟ ਨਾ ਪ੍ਰਾਪਤ ਕਰ ਸਕੀ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹਾਲੇ ਬਹੁਤ ਦੂਰ ਹਨ, ਉਸ ਦੀ ਗੱਲ ਕਰਨੀ ਹਾਲੇ ਠੀਕ ਨਹੀਂ ਹੈ ਦੋਸਤੋ, ਕਿਉਂਕਿ ਇਸ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਟ੍ਰੈਟਜੀ ਹੈ। ਕਿਉਂਕਿ ਜੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਉਹ ਹਾਰ ਜਾਂਦੀ ਹੈ ਤਾਂ ਪੰਜਾਬ ਵਿੱਚ, ਜੀ ਹਾਂ, ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਦੀ ਹਾਰ, ਤਾਂ ਪੰਜਾਬ ਵਿੱਚ ਬਹੁਤ ਕੁਝ ਰਾਜਨੀਤਿਕ ਤੌਰ 'ਤੇ ਬਦਲ ਜਾਵੇਗਾ। ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਪੰਜਾਬ ਦੀ ਰਾਜਨੀਤੀ ਕਿੱਧਰ ਜਾਂਦੀ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।